ਪ੍ਰਸ਼ਾਦਾ ਪਾਣੀ ਇੱਧਰੋਂ ਹੀ ਇਹ ਕਰਦੇ ਨੇ।
ਘਰੇ ਨਹੀਂ ਪੱਕਦੀ ਹੁਣ?
ਘਰੇ ਨਹੀਂ ਪੱਕਦੀ।
ਅੱਛਾ।
ਹਾਂਜੀ। ਪਿਆ ਨਹੀਂ ਜਾਂਦਾ, ਨੀਂਦ ਹੀ ਨਹੀਂ ਆਉਂਦੀ ਪਈ।
ਨੀਂਦ ਹੀ ਨਹੀਂ ਆਉਂਦੀ?
ਨਾ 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 ਨਾ, ਚਿੰਤਾ ਦੇ ਵਿੱਚ ਹੀ ਬਸ ਇਸੇ ਤਰ੍ਹਾਂ ਹੀ।
ਹਾਂਜੀ, ਗੁਰਬਾਣੀ ਦੇ ਫਰਮਾਨ ਹੈ ਜੀ, ਅਵਲ ਅੱਲਾਹ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸੋ ਅੱਜ ਇਹ ਗੱਲ ਦਿਖਾਈ ਦੇ ਰਹੀ ਹੈ ਕਿਉਂਕਿ ਹਰ ਵਰਗ ਦਾ, ਹਰ ਧਰਮ ਦਾ ਇਨਸਾਨ ਇੱਕ ਹੋਇਆ ਪਿਆ ਏ। ਸੋ ਆਪਾਂ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਨਗਰ ਰੁਕਣੇ ਵਾਲਾ ਦੇ ਵਿੱਚ ਆਏ ਆ ਤੇ ਇੱਥੇ ਆਪਾਂ ਨੂੰ ਮੁਸਲਿਮ ਭਾਈਚਾਰਾ ਪੰਜਾਬੀਆਂ ਦੇ ਪੰਜਾਬ ਦੇ ਨਾਲ ਖੜਦਾ ਦਿਖਿਆ ਏ, ਸੇਵਾ ਕਰਦਾ ਦਿਖਿਆ ਏ। ਸੋ ਹੜ੍ਹਾਂ ਨਾਲ ਪੀੜਤ ਲੋਕ ਉਹਨਾਂ ਦੀ ਹਰ ਪੱਖੋਂ ਮਦਦ ਕਰਦੇ ਦਿਖੇ ਨੇ। ਸੋ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਜੀ, ਇਹ ਕਿਹੜੀ ਸੰਸਥਾ ਤੋਂ ਆ ਤੇ ਕਿੰਨੇ ਸਮੇਂ ਤੋਂ ਕਿੱਥੇ ਕਿੱਥੇ ਸੇਵਾਵਾਂ ਨਿਭਾ ਰਹੇ ਨੇ ਤੇ ਇਹ ਕਿੰਨਾ ਕੁ ਅੱਗੇ ਵੱਧ ਕੇ ਸੇਵਾ ਕਰ ਰਹੇ ਨੇ ਹੜ੍ਹ ਪੀੜਤਾਂ ਦੇ ਨਾਲ।
ਮੈਂ ਮੁਹੰਮਦ ਯੂਸਫ ਕਾਜ਼ਮੀ, ਜਨਰਲ ਸਕੱਤਰ ਜਮੀਅਤ ਉਲਮਾ ਪੰਜਾਬ। ਪੰਜਾਬੀ ਔਰ ਮੁਸਲਮਾਨ ਕੋਈ ਵੱਖ ਨਹੀਂ ਹੈਗੇ।
ਠੀਕ ਹੈ ਜੀ।
ਮੁਸਲਮਾਨ ਵੀ ਵੱਡੀ ਗਿਣਤੀ 'ਚ ਪੰਜਾਬ ਵਿੱਚ ਵਸਦੇ ਹੈ, ਸਦੀਆਂ ਤੋਂ ਵਸਦੇ ਹੈ, ਤੇ ਇਸ ਲਈ ਆਪਾਂ ਇਕੱਠੇ ਹਾਂ।
ਜ਼ਰੂਰ ਜੀ, ਪੰਜਾਬੀ ਆ ਸਾਰੇ।
ਹਾਂ, ਇੱਕ ਤਾਂ ਇਹ ਗੱਲ ਤੁਸੀਂ ਕਿਹਾ ਨਾ ਕਰੋ, ਪੰਜਾਬ ਇਕੱਠਾ ਹੈ, ਆਪਾਂ ਨੇ ਇਕੱਠੇ ਹੀ ਰਲ ਮਿਲ ਕੇ ਪੰਜਾਬ ਨੂੰ ਬਚਾਉਣਾ। ਤੇ ਦੂਜੀ ਗੱਲ, ਜਿਹੜੇ ਹੜ੍ਹ ਆਏ ਹੋਏ ਹੈ, ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਹੈ, ਜਮੀਅਤ ਉਲਮਾ ਸਾਡੀ ਦੇਸ਼ ਦੀ ਸਭ ਤੋਂ ਵੱਡੀ ਤੇ ਪੁਰਾਣੀ ਧਾਰਮਿਕ ਜਥੇਬੰਦੀ ਹੈ, ਉਹਦੇ ਵੱਲੋਂ ਪੰਜਾਬ ਦਾ ਜਨਰਲ ਸਕੱਤਰ ਹਾਂ ਮੈਂ, ਤੇ ਅਸੀਂ ਸਾਰੀਆਂ ਟੀਮਾਂ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਗਾਈਆਂ ਹੋਈਆਂ ਆਪਣੀਆਂ ਤੇਈ ਦੇ ਤੇਈ ਜ਼ਿਲ੍ਹਿਆਂ 'ਚ। ਅਸੀਂ ਸਭ ਨੂੰ ਕਹਿ ਰਹੇ ਹਾਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਜਾਓ, ਉੱਥੇ ਰਾਸ਼ਨ ਹੋਵੇ, ਖਾਣ ਪੀਣ ਦਾ ਸਮਾਨ ਹੋਰ ਹੋਵੇ, ਕੱਪੜੇ ਲੱਤੇ ਹੋਣ ਜਾਂ ਇਦਾਂ ਹੀ ਕਿਸੇ ਵੀ ਕਿਸਮ ਦੀ ਦਵਾਈਆਂ ਦੀ ਲੋੜ ਪੈਂਦੀ ਹੋਵੇ ਤਾਂ ਅਸੀਂ ਆਪਣੇ ਸਾਰੇ ਵਰਕਰਾਂ ਨੂੰ ਲਾਇਆ ਹੋਇਆ ਕਿ ਵੱਧ ਤੋਂ ਵੱਧ ਜਾ ਕੇ ਉੱਥੇ ਸੇਵਾ ਕਰੋ। ਮਲੇਰਕੋਟਲਾ ਹਾਅ ਦੇ ਨਾਰੇ ਦੀ ਧਰਤੀ ਹੈ, ਜਿੱਥੇ ਦੇ ਨਵਾਬ ਸਾਹਿਬ ਨੇ ਸਿੰਘਾਂ ਦੇ ਜਿਹੜੇ ਆਪਣੇ ਸਿੰਘ ਸਾਹਿਬ ਦੇ ਬੱਚੇ ਸੀ ਉਹਨਾਂ ਦੇ ਖਿਲਾਫ ਬਾਰੇ ਜਿਹੜਾ ਹਾਅ ਦਾ ਨਾਰਾ ਮਾਰਿਆ ਸੀਗਾ, ਤੇ ਉਸ ਵੇਲੇ ਤੋਂ ਲੈ ਕੇ ਮਲੇਰਕੋਟਲਾ ਹਾਅ ਦੇ ਨਾਰੇ ਦੀ ਧਰਤੀ ਨਾਲ ਜਾਣਿਆ ਜਾਂਦਾ ਹੈ। ਔਰ ਮੁਸਲਮਾਨ ਹੋਣ ਚਾਹੇ ਸਿੱਖ ਹੋਣ, ਇਹ ਤਾਂ ਹਮੇਸ਼ਾ ਹੀ ਕਦੇ ਜ਼ਾਲਮ ਦੇ ਸਾਹਮਣੇ ਝੁਕੇ ਹੀ ਨਹੀਂ। ਜ਼ੁਲਮ ਦੇ ਖਿਲਾਫ ਅਸੀਂ ਹਮੇਸ਼ਾ ਬੁਲੰਦ ਕੀਤੀ ਹੈ, ਕਿਉਂਕਿ ਇਸਲਾਮ ਦੀ ਵੀ ਇਹੀ ਤਲੀਮ ਹੈ ਔਰ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਦੀ ਵੀ ਤਾਲੀਮ ਹੈ ਕਿ ਹਾਲਾਤ ਜੈਸੇ ਮਰਜ਼ੀ ਆ ਜਾਣ, ਤੁਹਾਡੀ ਗਰਦਨ ਕਿਉਂ ਨਾ ਕੱਟ ਜਾਏ, ਜ਼ੁਲਮ ਦੇ ਸਾਹਮਣੇ ਕਦੇ ਆਵਾਜ਼ ਨੂੰ ਕਦੇ ਵੀ ਤੁਸੀਂ ਝੁਕਣਾ ਨਹੀਂ, ਨੀਵਾਂ ਨਹੀਂ ਹੋਣਾ, ਆਵਾਜ਼ ਨੂੰ ਬੁਲੰਦ ਹੀ ਰੱਖਣਾ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਹੈ। ਤੇ ਅੱਜ ਇਹ ਮੁਸ਼ਕਿਲ ਵਕਤ ਆਇਆ ਜਿੱਥੇ ਫਸਲਾਂ ਤਬਾਹ ਹੋ ਗਈਆਂ, ਜਿੱਥੇ ਜਿੱਥੇ ਕਈ ਸੌ ਏਕੜ ਜ਼ਮੀਨ ਖਤਮ ਹੋ ਗਈ, ਜਿੱਥੇ ਬੇਸ਼ੁਮਾਰ ਜਿਹੜੇ ਹੈ ਸਾਡੇ ਜਾਨਵਰ ਹਲਾਕ ਹੋ ਗਏ, ਬਹੁਤ ਸਾਰੇ ਲੋਕ ਸ਼ਹੀਦ ਵੀ ਹੋ ਗਏ, ਲੋਕਾਂ ਦੇ ਘਰ-ਬਾਰ ਲੁੱਟ ਗਏ। ਐਸੇ ਮੌਕੇ ਦੇ ਉੱਪਰ ਅਸੀਂ ਸਾਰੇ ਇਕੱਠੇ ਰਲ ਮਿਲ ਕੇ ਪੰਜਾਬ ਦੇ ਹਾਲਾਤ ਨੂੰ ਬਿਹਤਰ ਕਰਨ ਲੱਗੇ ਹੋਏ ਹਾਂ। ਪੂਰੇ ਦੇਸ਼ ਵਿੱਚੋਂ ਸਾਨੂੰ ਸਾਡੀ ਜਿਹੜੀ ਜਥੇਬੰਦੀ ਹੈ ਉਹਦੇ ਜ਼ਿੰਮੇਵਾਰਾਂ ਦੇ ਫੋਨ ਆ ਰਹੇ ਹੈ ਕਿ ਪੰਜਾਬ 'ਚ ਜਿੱਦਾਂ ਦੀ ਵੀ ਲੋੜ ਹੈ, ਜਦ ਵੀ ਲੋੜ ਹੈ, ਸਾਨੂੰ ਫੋਨ ਕਰ ਦਿਓ, ਅਸੀਂ ਉੱਥੋਂ ਪਹੁੰਚਾਂਗੇ।
ਦੇਸ਼ ਦੇ ਵਿੱਚ ਕੋਈ ਸੂਬਾ ਇਸ ਟਾਈਮ ਐਸਾ ਨਹੀਂ ਬਚਿਆ ਜਿਹੜਾ ਮੇਰੇ ਸੰਪਰਕ ਦੇ ਅੰਦਰ ਨਹੀਂ ਹੈ। ਸਾਡੇ ਜਿਹੜੇ ਦੇਸ਼ ਦੇ ਸਭ ਤੋਂ ਵੱਡੇ ਪ੍ਰੈਜ਼ੀਡੈਂਟ ਨੇ ਹਜ਼ਰਤ ਮੌਲਾਨਾ ਸੈਯਦ ਅਰਸ਼ਦ ਮਦਨੀ ਸਾਹਿਬ, ਜਿਹੜੇ ਪੂਰੇ ਦੇਸ਼ ਦੇ ਪ੍ਰੈਜ਼ੀਡੈਂਟ ਨੇ, ਜਿਹੜੇ ਹਮੇਸ਼ਾ ਹੀ ਕਾਨੂੰਨ ਦੇ ਖਿਲਾਫ ਜਿਹੜੇ ਕੰਮ ਦੇਸ਼ 'ਚ ਹੁੰਦੇ ਆ ਉਹਦੇ ਬਾਰੇ ਬੋਲਦੇ ਰਹਿੰਦੇ ਆ, ਜਿਨ੍ਹਾਂ ਨੇ ਹਮੇਸ਼ਾ ਹੀ ਬੇਕਸੂਰ ਮਜ਼ਲੂਮ ਲੋਕਾਂ ਦੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਜੇਲ੍ਹਾਂ 'ਚ ਬੰਦ ਸੀ, ਜਿਹਦੇ ਵਿੱਚ ਹਿੰਦੂ ਵੀ ਸੀ, ਮੁਸਲਮਾਨ ਵੀ ਸੀ, ਸਿੱਖ ਵੀ ਸੀ, ਇੰਟਰਨੈਟ ਦੇ ਉੱਪਰ ਭਰਿਆ ਪਿਆ ਤੁਸੀਂ ਵੇਖ ਸਕਦੇ ਹੋ, ਉਹਨਾਂ ਦੀ ਰਿਹਾਈ ਕੋਰਟ ਕਰਾਈ ਹੈ, ਜੇਲ੍ਹਾਂ 'ਚ ਉਹਨਾਂ ਨੂੰ ਰਿਹਾ ਕਰਵਾਇਆ ਕਰੋੜਾਂ ਰੁਪਇਆ ਖਰਚ ਕਰਕੇ। ਇਹ ਜਮੀਅਤ ਉਲਮਾ ਇਨਸਾਨੀਅਤ ਦੀ ਗੱਲ ਕਰਦੀ ਹੈ, ਇਨਸਾਨੀਅਤ ਤੋਂ ਵੱਡਾ ਕੋਈ ਧਰਮ ਨਹੀਂ ਹੈ। ਜਿੱਥੇ ਵੀ ਹਾਲਾਤ ਆ ਜਾਣ, ਲੋਕ ਭੁੱਖੇ ਹੋਣ, ਪਰੇਸ਼ਾਨ ਹੋਣ, ਦੁਖੀ ਹੋਣ, ਜਮੀਅਤ ਉਲਮਾ ਪਹਿਲ ਦੇ ਆਧਾਰ ਦੇ ਉੱਪਰ ਪਹੁੰਚ ਕੇ ਉੱਥੇ ਮਦਦ ਕਰਦੀ ਹੈ, ਕਿਉਂਕਿ ਸਾਡਾ ਕੰਮ ਖਿਦਮਤ ਕਰਨਾ ਹੈ, ਸੇਵਾ ਕਰਨਾ ਹੈ। ਅਸੀਂ ਧਰਮ ਨਹੀਂ ਦੇਖਦੇ ਕਿ ਕੌਣ ਹੈ ਕੌਣ ਨਹੀਂ। ਤੇ ਅਗਰ ਸਾਨੂੰ ਜਾਨਵਰ ਵੀ ਭੁੱਖਾ ਪਿਆਸਾ ਮਿਲਦਾ, ਅਸੀਂ ਉਹਨੂੰ ਵੀ, ਕਿਉਂਕਿ ਸਾਡੀ ਜਿਹੜੀ ਤਲੀਮ ਹੈ, ਜਿਹੜੀ ਸਾਡੀ ਸਿੱਖਿਆ ਹੈ ਸਾਡੇ ਗੁਰੂਆਂ ਦੀ, ਸਾਡੇ ਪੈਗੰਬਰਾਂ ਦੀ, ਉਹ ਇਹੀ ਸਿੱਖਿਆ ਹੈ। ਇਹਦੇ ਨਾਲ ਹੀ ਅਸੀਂ ਜ਼ਿੰਦਾ। ਜਦੋਂ ਸਾਡੇ ਅੰਦਰੋਂ ਰਹਿਮ ਨਿਕਲ ਜੂਗਾ, ਸਾਡੇ ਅੰਦਰੋਂ ਪਿਆਰ ਨਿਕਲ ਜੂਗਾ, ਫਿਰ ਅਸੀਂ ਇਨਸਾਨ ਕਾਹਦੇ ਆ? ਫਿਰ ਤਾਂ ਅਸੀਂ ਜਾਨਵਰਾਂ ਨਾਲੋਂ ਵੀ ਬੱਤਰ ਆ।
ਜੀ।
ਇਸ ਕਰਕੇ ਸਾਨੂੰ ਹਰ ਇੱਕ ਨਾਲ ਵਫਾ ਕਰਨੀ ਚਾਹੀਦੀ ਹੈ, ਹਰ ਇੱਕ ਨਾਲ ਮੁਹੱਬਤ ਕਰਨੀ ਚਾਹੀਦੀ ਹੈ, ਹਰ ਇੱਕ ਦੁਖੀ ਨਾਲ ਖੜਨਾ ਚਾਹੀਦਾ ਹੈ, ਹਰ ਇੱਕ ਡਿੱਗੇ ਹੋਏ ਨੂੰ ਚੱਕਣਾ ਚਾਹੀਦਾ ਹੈ, ਹਰ ਅੰਨੇ ਨੂੰ ਰਾਹ ਵਿਖਾਉਣਾ ਚਾਹੀਦਾ ਹੈ। ਇਹੀ ਸਾਡਾ ਫਰਜ਼ ਹੈ। ਉਸੇ ਫਰਜ਼ ਨੂੰ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਤੇ ਹਾਲਾਤ ਬੜੇ ਮਾੜੇ ਹੈ। ਅਸੀਂ ਮਿਲ ਕੇ ਇਨਸ਼ਾਅੱਲਾ ਬਹੁਤ ਜਲਦੀ ਇਹਨਾਂ ਹਾਲਾਤਾਂ ਨੂੰ ਠੀਕ ਕਰ ਲਵਾਂਗੇ। ਰੱਬ ਦੀ ਮਿਹਰ ਰਹੇਗੀ ਤੇ ਅਸੀਂ ਸਾਰਾ ਕੁਝ ਠੀਕ ਕਰਾਂਗੇ। ਜਿੱਦਾਂ ਪਹਿਲਾਂ ਤੋਂ ਅਸੀਂ ਹਾਲਾਤਾਂ ਨਾਲ ਲੜਦੇ ਆਏ ਹਾਂ ਤੇ ਜਿੱਤਦੇ ਆਏ ਹਾਂ, ਹੁਣ ਇਹ ਰੱਬ ਵੱਲੋਂ ਇੱਕ ਅਜ਼ਮਾਇਸ਼ ਹੈ, ਇਹਦਾ ਵੀ ਅਸੀਂ ਮੁਕਾਬਲਾ ਕਰ ਲੈਣਾ। ਮਲੇਰਕੋਟਲਾ ਤੋਂ ਜਿਹੜੇ ਸਾਡੇ ਪੰਜਾਬ ਦੇ ਪ੍ਰੈਜ਼ੀਡੈਂਟ ਨੇ ਮੁਫਤੀ ਆਜ਼ਮ ਪੰਜਾਬ ਹਜ਼ਰਤ ਮੌਲਾਨਾ ਮੁਫਤੀ ਮੁਹੰਮਦ ਖਲੀਲ ਸਾਹਿਬ ਮਲੇਰਕੋਟਲੀ ਜੀ, ਉਹਨਾਂ ਦੇ ਹੁਕਮ ਦੇ ਉੱਪਰ ਸਾਰੇ ਪੰਜਾਬ 'ਚ ਟੀਮਾਂ ਰਾਤ ਦਿਨ ਲੱਗੀਆਂ ਹੋਈਆਂ, ਦਵਾਈਆਂ ਦੇ ਕੈਂਪ ਵੀ ਲਗਾਏ ਹੋਏ ਆ, ਡਾਕਟਰਾਂ ਦੀ ਟੀਮ ਵੀ ਸਾਡੀ ਲੱਗੀ ਹੋਈ ਹੈ। ਅੱਜ ਅਸੀਂ ਇੱਥੇ ਪਹੁੰਚੇ ਹਾਂ, ਇੱਥੇ ਪਾਣੀ ਦੇਖਿਆ, ਇੱਥੇ ਵੀ ਉਹੀ ਹਾਲਾਤ ਨੇ, ਕਸ਼ਤੀਆਂ ਦੇ ਵਿੱਚ ਬਹਿ ਕੇ ਸਫ਼ਰ ਕਰਨਾ ਪੈਂਦਾ ਹੈ। ਤੇ ਕੋਈ ਗੱਲ ਨਹੀਂ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਕਿ ਤੁਸੀਂ ਸਾਰੇ ਆਓ, ਇੱਥੇ ਦੇ ਆ ਕੇ ਹਾਲਾਤ ਦੇਖੋ ਤੇ ਐਸੇ ਮੌਕੇ ਦੇ ਉੱਪਰ ਪੰਜਾਬ ਦੇ ਨਾਲ ਖੜੋ, ਪੰਜਾਬ ਦੇ ਲਈ ਹਾਅ ਦਾ ਨਾਰਾ ਮਾਰੋ, ਕਿਉਂਕਿ ਪੰਜਾਬ ਦੇ ਵਿੱਚੋਂ ਹੀ ਸਾਰੀਆਂ ਜਿੰਨੀਆਂ ਵੀ ਅ, ਅ, ਚੀਜ਼ਾਂ ਉੱਠਦੀਆਂ ਰਹੀਆਂ ਜ਼ੁਲਮ ਦੇ ਖਿਲਾਫ, ਹਮੇਸ਼ਾ ਪੰਜਾਬ ਤੋਂ ਹੀ ਜਿਹੜੀ ਹੈ ਉਹ ਪਹਿਲ ਦੇ ਆਧਾਰ ਤੇ ਆਵਾਜ਼ ਬੁਲੰਦ ਹੁੰਦੀ ਰਹੀ ਹੈ। ਇਸ ਮੌਕੇ ਦੇ ਉੱਪਰ ਮੈਂ ਅ, ਤੁਹਾਡੇ ਪੱਤਰਕਾਰ ਵੀਰਾਂ ਦਾ, ਜਿੱਦਾਂ ਤੁਸੀਂ ਤੁਹਾਡਾ ਨਾਮ ਹੈ ਗੁਰਜੰਟ ਸਿੰਘ, ਅ, ਤੁਸੀਂ ਮਤਲਬ ਦਿਨ ਰਾਤ ਮਿਹਨਤ ਕੋਸ਼ਿਸ਼ ਕਰ ਰਹੇ ਹੋ, ਆ ਕੇ ਇੱਥੇ ਦੀ ਕਵਰੇਜ ਕਰ ਰਹੇ ਹੋ, ਹਾਲਾਤ ਦਿਖਾ ਰਹੇ ਹੋ, ਵਕਤ ਵੀ ਛੱਡ ਰਹੇ ਹੋ, ਟਾਈਮ ਬੇਟਾਈਮ ਸਾਰੀ ਕ- ਚੀਜ਼ਾਂ ਤੁਸੀਂ ਲੋਕਾਂ ਦੇ ਸਾਹਮਣੇ, ਤਾਂ ਕਿ ਇਹਨਾਂ ਭਰਾਵਾਂ ਦੀ ਸਾਡੇ ਦੀ ਜ਼ਿਆਦਾ ਤੋਂ ਜ਼ਿਆਦਾ ਮਦਦ ਹੋ ਸਕੇ।
ਹਾਂਜੀ।
ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਅ, ਰੱਬ ਤੁਹਾਨੂੰ ਹੋਰ ਤਰੱਕੀਆਂ ਬਖਸ਼ੇ। ਤੁਹਾਡਾ ਇਹ ਜਿਹੜਾ ਚੈਨਲ ਹੈ ਇਹ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰੇ। ਬਸ ਮੈਂ ਇਹੀ ਅਰਦਾਸ ਕਰਦਾ ਕਿ ਰੱਬ ਸੋਹਣਾ ਮਿਹਰ ਕਰੇ ਔਰ ਹਾਲਾਤ ਨੂੰ ਬਿਹਤਰ ਕਰੇ।
ਇਹ ਮੇਰੇ ਭਰਾ ਨਾ ਚਾਰਾ ਲੈ ਕੇ ਆਏ ਭਾਜੀ ਇੱਥੇ।
ਅੱਛਾ ਜੀ।
ਦੋ ਗੱਡੀਆਂ ਲੈ ਕੇ ਆਏ ਵੱਡੀਆਂ, ਛੇ ਸੱਤ ਗੱਡੀਆਂ ਇਹਨਾਂ ਦੀਆਂ ਹੋਰ ਆ ਰਹੀਆਂ ਜੀ।
ਪਸ਼ੂਆਂ ਲਈ ਚਾਰਾ ਲੈ ਕੇ ਆਏ ਆ।
ਚਾਰਾ ਵਾਹਿਗੁਰੂ।
ਬਹੁਤ ਵੱਡੀ ਸੇਵਾ ਜੀ ਬੇਜ਼ਬਾਨਾਂ ਦੀ, ਚਾਰਾ ਲੈ ਕੇ ਮਲੇਰਕੋਟਲੇ ਤੋਂ ਆਏ ਜੀ।
ਗੱਡੀ ਵਾਹਿਗੁਰੂ ਵੱਡੀ ਆਈ ਤੇ ਇੱਕ ਵੱਡਾ ਕ- ਹਾਥੀ ਜਿਹਨੂੰ ਚਾਰ
ਤੁਹਾ- ਤੁਸੀਂ ਇੱਥੇ ਪਹੁੰਚੇ ਕਿਵੇਂ? ਤੁਹਾਨੂੰ ਕੋਈ ਕਾਲ ਗਈ ਇਹਨਾਂ ਵੱਲੋਂ ਜਾਂ?
ਨਹੀਂ, ਕਾਲ ਨਹੀਂ ਗਈ। ਮੈਂ ਤੁਹਾਨੂੰ ਦੱਸਿਆ ਨਾ ਕਿ ਅਸੀਂ ਵੀ ਪੰਜਾਬੀ ਹਾਂ ਤੇ ਅਸੀਂ ਸਾਡੀਆਂ ਟੀਮਾਂ ਯੂਨਿਟਾਂ ਬਣੀਆਂ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਸਫ਼ਰ ਕਰਦੇ ਰਹਿੰਦੇ ਹਾਂ, ਆਉਂਦੇ ਜਾਂਦੇ ਰਹਿੰਦੇ ਹਾਂ, ਸਾਡੇ ਪ੍ਰੋਗਰਾਮ ਵੀ ਹੁੰਦੇ ਰਹਿੰਦੇ ਨੇ। ਅਸੀਂ ਉਹ ਲੋਕ ਆ ਜਿਹੜੇ ਆਪਣੇ ਭਾਈਆਂ ਨਾਲ ਉੱਠਦੇ ਬੈਠਦੇ ਆ। ਸਿੱਖ ਭਰਾ ਸਾਨੂੰ ਬੁਲਾਉਂਦੇ ਆ, ਅਸੀਂ ਸਿੱਖ ਭਾਈਆਂ ਨੂੰ ਬੁਲਾਉਂਦੇ ਆ। ਅਸੀਂ ਆਪਸ 'ਚ ਰੋਜ਼ ਹੀ ਕੋਈ ਦਿਨ ਜਾਂਦਾ ਹੈ, ਵਰਨਾ ਹਮੇਸ਼ਾ ਅਸੀਂ ਆਪਣੀਆਂ ਸਟੇਜਾਂ ਸਾਂਝੀਆਂ ਕਰਦੇ ਆ। ਸਾਡੇ ਦਸਤਰਖਾਨ ਖਾਣ ਵਾਲੇ ਇਕੱਠੇ ਹੁੰਦੇ ਆ, ਸਾਡੀਆਂ ਸਟੇਜਾਂ ਸਾਂਝੀਆਂ ਹੁੰਦੀਆਂ, ਸਾਡਾ ਸਾਰਾ ਕੁਝ ਸਾਂਝਾ ਹੈ, ਕੋਈ ਚੀਜ਼ ਵੱਖ ਨਹੀਂ ਹੈ। ਤਰੀਕੇ ਵੱਖ ਹੋ ਸਕਦੇ ਆ ਇਬਾਦਤ ਦੇ, ਪਰ ਹੈਗਾ ਸਾਰਾ ਕੁਝ ਇੱਕੋ ਹੀ ਹੈ। ਹੈਗੇ ਅਸੀਂ ਇੱਕੋ ਹੀ ਪਰਮਾਤਮਾ ਦੇ, ਇੱਕੋ ਹੀ ਵਾਹਿਗੁਰੂ ਦੇ ਬਣਾਏ ਹੋਏ ਆ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣੇ ਭਰਾਵਾਂ ਦੇ ਨਾਲ ਖੜੇ ਜੇ।
ਜੀ ਜੀ।
ਤੇ ਅੱਗੇ ਵੀ ਪ੍ਰਮਾਤਮਾ ਇਸੇ ਤਰ੍ਹਾਂ ਹੀ ਆਪਣਾ ਸਾਥ ਰੱਖੇ, ਸਾਰੀਆਂ ਕੌਮਾਂ ਇਕਜੁੱਟ ਹੋਵੋ, ਸਾਰੇ ਹੀ ਜਿਹੜੇ ਆ ਪ੍ਰੇਮ ਪਿਆਰ ਨਾਲ ਰਿਹਾ ਕਰੋ, ਹਾਲਾਤ ਚਾਹੇ ਮੰਦੇ ਹੋਣ ਚਾਹੇ ਚੰਗੇ ਹੋਣ।
ਅਸੀਂ ਆਉਂਦੇ ਰਹਾਂਗੇ ਉਰੇ।
ਹੁਣ ਇਹੋ ਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਮੁਸਲਮ ਭਾਈਚਾਰਾ ਵਾ ਬਹੁਤ ਅੱਗੇ ਆ ਕੇ ਵੱਧ ਰਿਹਾ ਹੈ। ਸੋ ਚੱਲਦੇ ਰਵਾਂਗੇ ਜੀ, ਫੇਰ ਤੁਹਾਨੂੰ ਅਗਲੀਆਂ ਤਸਵੀਰਾਂ ਦਿਖਾਉਂਦੇ ਰਵਾਂਗੇ। ਇਹ ਕਿਹੜਾ ਪਿੰਡ ਆ?
ਇਹ ਪਿੰਡ ਦੁੱਲਾ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ।
ਘਰੇ ਤੇ ਅੱਧਾ ਕਿੱਲਾ ਪੈਲੀ ਹੈਗੀ, ਝੋਨਾ ਲਾਇਆ ਸੀ ਬਾਰਿਸ਼ ਤੇ ਉਹ ਦਰਿਆ ਵਿੱਚ ਡੁੱਬ ਕੇ ਢਾਈ ਕਿੱਲੇ
ਕੰਮਕਾਰੀ ਮਿਹਨਤ ਕਰਦੇ ਹਾਂ ਤੇ ਹੁਣ ਮਿਹਨਤ ਮਾਰੀ ਕੇ ਗਰੀਬ ਹੈਗੇ, ਉਹ ਤਾਂ ਦਰਿਆ ਦੇ ਵਿੱਚ ਪੈਲੀ ਗਈ।
ਕਿੱਦਾਂ ਜੀ?
ਹੈਗੀ ਸੀ ਸਾਰੀ, ਉਹ ਡੁੱਬ ਗਈ।
ਸਾਰੀ ਡੁੱਬ ਗਈ?
ਸਾਰੀ।
ਪੰਜਾਂ ਭਰਾਵਾਂ ਦੀ ਸਾਰੀ ਪੈਲੀ ਡੁੱਬ ਗਈ ਜੀ।
ਹਾਂ, ਸਾਰੀ ਡੁੱਬ।
ਤੇ ਹੁਣ ਫਿਰ ਗੁਰੂ ਘਰ ਦੇ ਪ੍ਰਸ਼ਾਦੇ ਨਾਲ ਹੀ ਚੱਲਦਾ ਕੰਮ?
ਇਹ ਚੱਲਦਾ ਚੱਲਦਾ।
ਹਾਂਜੀ, ਚੱਲਦਾ ਜੀ।
ਇੱਥੇ ਚੌਵੀ ਘੰਟੇ ਲੰਗਰ ਚੱਲਣ ਡਿਆ ਜੀ?
ਹਾਂ, ਚੌਵੀ ਘੰਟੇ ਚੱਲਦਾ ਜੀ।
ਹਾਂਜੀ, ਚੌਵੀ ਘੰਟੇ ਰਾਤ ਪਾਉਂਦੇ।
ਤੇ ਦਵਾਈ
ਪਾਣੀ ਵੀ ਇੱਥੋਂ ਜਦੋਂ ਉੱਤੋਂ ਆਉਂਦਾ ਪਾਣੀ ਵੀ, ਉਹ ਦਵਾਈਆਂ ਵੀ ਇੱਥੋਂ ਉੱਤੇ ਆਉਂਦੀਆਂ ਪਈਆਂ
ਦਵਾਈਆਂ ਵੀ ਆਉਂਦੀਆਂ।
ਕਿੰਨੇ ਤੁਹਾਨੂੰ ਫਿਲੌਰ ਤੋਂ ਆਏ ਆ?
ਫਿਲੌਰ ਦੇ, ਫਿਲੌਰ ਦੇ। ਹਾਂ, ਫਿਲੌਰ ਤੋਂ ਆਏ ਨੇ, ਉਹਨਾਂ ਨੇ ਸੇਵਾ ਲਾਈ, ਸੰਗ ਉਹਨਾਂ ਨੇ ਇੱਥੇ ਲਾਇਆ ਗੁਰਦੁਆਰੇ ਦੇ ਵਿੱਚ, ਸਾਰਾ ਪੰਡਾਲ ਉਹਨਾਂ ਰੱਖਿਆ ਵਾ।
ਅੱਛਾ, ਠੀਕ ਹੈ ਜੀ। ਦਵਾਈ ਦਾਰੂ ਦਾ ਵੀ ਇਹ ਪ੍ਰਸ਼ਾਦੇ ਦਾ ਵੀ।
ਹਾਂ ਹਾਂ ਹਾਂ, ਮਿਲੀ।
ਘਰ ਬਚਾ ਨਾ, ਘਰ ਤਾਂ ਨਹੀਂ ਢਾਇਆ ਕੋਈ?
ਘਰ ਤਾਂ ਬਚਾਏ, ਉਹ ਥੋੜਾ ਜਿਹਾ ਪਾਣੀ ਥੱਲੇ ਸਾਰਿਆਂ ਦੇ ਵਿੱਚ ਫਿਰ ਗਿਆ, ਕਬਰਿਆਂ 'ਚ ਪਾਟੇ ਖੜੇ, ਪਾਣੀ ਵਿੱਚ ਤੁਰਿਆ ਫਿਰਦਾ।
ਹਾਂ, ਹੁਣ ਪਾਟੇ ਖੜੇ ਨੇ, ਹੁਣ ਪਤਾ ਲੱਗਣਾ ਪੁੱਤ ਕਿਦੋਂ ਇਹ ਕਿਦੋਂ ਧੁੱਪ ਨਿਕਲੀ ਤੇ ਸੁੱਕਿਆ ਪਾਣੀ, ਉਦੋਂ ਹੀ ਕਿਤੇ ਸਮਝਾਣੀ।
ਦੂਲਾ ਸਿੰਘ ਵਾਲਾ ਪਿੰਡ, ਜ਼ਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ।
ਹਾਲਾਤ ਦੇਖ ਸਕਦੇ ਜੀ ਕਿ
ਹਾਂ, ਜ਼ਿਮੀਂਦਾਰਾਂ ਦਾ ਜੇ ਫਸਲ ਹੋਵੇ ਤਾਂ ਸਾਨੂੰ ਤਾਂ ਹੀ ਮਿਲਣਾ ਹੈ।
ਜੇ ਉਹਨਾਂ ਦੇ ਕੋਈ ਸ਼ੇਰ ਹੋਵੇਗਾ ਤਾਂ ਅਸੀਂ ਅੱਧਾ ਪਾਈਆ ਲਵਾਂਗੇ।
ਤੇ ਅਰਦਾਸ ਬੇਨਤੀ ਕਰਦੇ ਜੀ ਹੁਣ?
ਹਾਂਜੀ ਹਾਂਜੀ, ਅਸੀਂ ਇੱਥੇ ਹੀ ਮ- ਜਾਣ ਆਣ ਕਰਦੇ ਹੀ ਰਹੀਦਾ ਜੀ।
ਹਾਂਜੀ, ਕਰੀ।
ਪਰਮਾਤਮਾ ਅਗੜੀ ਅਰਦਾਸ ਬੇਨਤੀ ਕਰੋ ਕਿ ਪਰ- ਪਹਿਲਾਂ ਵਾਲੇ ਹਾਲਾਤ ਛੇਤੀ ਹੋ ਜਾਣ।
ਹਾਂ ਹਾਂ ਹਾਂਜੀ ਹਾਂ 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 ਹਾਂ।
ਛੇਤੀ ਹੋ ਜਾਣਾ ਤਾਂ ਕਹਿੰਦੇ ਆ ਕਿਸੇ ਨੂੰ ਸੱਪ ਸਲੂੰਗ ਤੋਂ ਡਰ ਲੱਗਦਾ ਹੈ, ਕੋਈ ਸੱਪ ਸਲੂੰਗ ਆ ਜੇ, ਘਰਾਂ 'ਚ ਵੜ ਜੇ, ਕੀ ਕਰਾਂਗੇ?
ਮੇਰੀ ਕਰ ਜਾ, ਮੇਰੀ ਕਰ ਜਾ, ਹੱਥ ਹੀ ਜੋੜਦੇ ਪਏ ਹੱਥ। ਤੇ ਉਹ ਵੀ ਕੁੜੀ ਡਰ ਹੀ ਡਰ, ਰਾਤ ਨੂੰ ਪਏ ਪਿਆ ਨਹੀਂ ਜਾਂਦਾ, ਨੀਂਦ ਹੀ ਨਹੀਂ ਆਉਂਦੀ ਪਈ।
ਤੇ ਰਾ ਰਾ- ਨੀਂਦ ਹੀ ਨਹੀਂ ਆਉਂਦੀ?
ਨਾ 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 ਨਾ, ਚਿੰਤਾ ਦੇ ਵਿੱਚ ਹੀ ਬਸ ਇਸੇ ਤਰ੍ਹਾਂ ਹੀ।